ਦੋਸਤੋ, ਸਰਾਂ ਮੋਟਰਜ਼ ਫਰੀਦਕੋਟ ਵੱਲੋਂ ਸੈਕਿੰਡ ਹੈਂਡ ਰਾਇਲ ਐਨਫੀਲਡ ਮੋਟਰਸਾਈਕਲਾਂ ਤੇ ਇੱਕ ਵੱਡੀ ਆਫਰ ਦਿੱਤੀ ਜਾ ਰਹੀ ਹੈ ਨਵੇਂ ਸਾਲ ਨੂੰ ਲੈ ਕੇ। ਉਹਨਾਂ ਵੱਲੋਂ ਤੇਲ ਦੀ ਟੈਂਕੀ ਤੁਹਾਨੂੰ ਫੁੱਲ ਕਰਾ ਕੇ ਦਿੱਤੀ ਜਾਵੇਗੀ। ਇਸ ਤੋਂ ਇਲਾਵਾ 5000 ਰੁਪਏ ਤੇ ਤੁਹਾਨੂੰ ਛੋਟ ਵੀ ਦਿੱਤੀ ਜਾਵੇਗੀ। ਸਰਾਂ ਮੋਟਰਜ਼ ਤੇ ਤੁਹਾਨੂੰ 1 ਲੱਖ ਤੋਂ ਲੈ ਕੇ 3 ਲੱਖ ਤੱਕ ਦੇ ਵਧੀਆ ਮੋਟਰਸਾਈਕਲ ਮਿਲ ਜਾਣਗੇ। ਪਤਾ ਨੋਟ ਕਰ ਲਓ, ਕੰਮੇਆਣਾ ਗੇਟ ਨੇੜੇ ਗੁਰਦੁਆਰਾ ਸਾਹਿਬ, ਫਰੀਦਕੋਟ।
ਸਰਾਂ ਮੋਟਰਜ਼ ਫਰੀਦਕੋਟ ਤੇ Punjab Bani Faridkot ਨਿਊਜ਼ ਚੈਨਲ ਦੇ ਉੱਪਰ ਤੁਹਾਡਾ ਤਹਿ ਦਿਲੋਂ ਸਵਾਗਤ ਕਰਦਾ ਹੈ ਜੀ। ਅੱਜ ਅਸੀਂ ਤੁਹਾਨੂੰ ਇੱਕ ਛੋਟੇ ਜਿਹੀ ਵੀਡੀਓ ਦੇ ਰਾਹੀਂ, ਜਿਵੇਂ ਕਹਿ ਦਈਏ ਆਪਾਂ ਪੰਜਾਬ ਦੇ ਵਿੱਚ ਜਿਹੜੇ ਬੱਚੇ, ਬਜ਼ੁਰਗ, ਸਿਆਣੇ ਤੇ ਗਵਰਨਮੈਂਟ EMPLOYEE ਵੀ ਜਿਹੜੇ ਨੇ, ਪੰਜਾਬ ਪੁਲਿਸ ਹੋ ਗਈ, ਇੰਡੀਅਨ ਆਰਮੀ ਹੋ ਗਈ, ਜਿਹੜੀ ਚੀਜ਼ ਨੂੰ ਬੇਤਹਾਸ਼ਾ ਅੱਜ ਪਿਆਰ ਕਰ ਰਹੇ ਨੇ, ਸਾਰੀ ਦੁਨੀਆ ਦੇ ਵਿੱਚ ਇਹ ਵਹੀਕਲ ਇੰਪੋਰਟ ਵੀ ਹੋਣ ਜਾ ਰਿਹਾ ਹੈ ਜੀ। ਸਟੈਂਡਰਡ 350 ਓਲਡ ਮਾਡਲ, ਪੁੱਠੇ ਪਾਸੇ ਗੇਅਰਾਂ ਵਾਲੇ, ਹਰ ਇੱਕ ਜਨਰੇਸ਼ਨ ਦਾ ਬਾਈਕ ਤੁਹਾਨੂੰ ਬਾਬਾ ਫਰੀਦ ਜੀ ਦੀ ਪਾਵਨ ਪਵਿੱਤਰ ਧਰਤੀ ਫਰੀਦਕੋਟ ਦੇ ਉੱਪਰ ਹਰ ਰੇਂਜ ਦੇ ਵਿੱਚ ਮੋਟਰਸਾਈਕਲ ਤੁਹਾਨੂੰ ਅਵੇਲੇਬਲ ਮਿਲੂਗਾ ਜੀ, ਬਿਲਕੁਲ ਨਵੇਂ ਨਕੋਰ ਤੇ ਸ਼ੋਰੂਮ ਪੀਸ। ਅੱਜ ਤੁਹਾਨੂੰ ਅਸੀਂ ਇੱਕ ਤੋਹਫਾ ਚੀਜ਼ ਦਿਖਾ ਰਹੇ ਹਾਂ ਜੀ। ਪੁੱਠੇ ਪਾਸੇ ਗੇਅਰਾਂ ਵਾਲਾ ਸਟੈਂਡਰਡ 2009 ਮਾਡਲ, ਸਿਰਫ 5500 ਕਿਲੋਮੀਟਰ ਚੱਲਿਆ ਹੋਇਆ। ਟਾਇਰਾਂ ਤੋਂ ਲੈ ਕੇ, ਲੀਵਰਾਂ ਤੋਂ ਲੈ ਕੇ, ਸੀਟਾਂ ਤੋਂ ਲੈ ਕੇ ਹਰ ਇੱਕ ਚੀਜ਼ ਤੁਹਾਨੂੰ ਮੋਟਰਸਾਈਕਲ ਦੇ ਨਾਲ ਦੀ ਮਿਲੂ। ਦੂਜਾ, ਅੱਜ ਜਿਹੜਾ ਸਾਡੇ ਭਰਾ ਦਾ ਰੈਫਰੈਂਸ ਦੇ ਕੇ ਸਾਡੇ ਕੋਲੇ ਆਏਗਾ ਜੀ, ਉਹਨੂੰ ਵਹੀਕਲ ਟਰਾਂਸਫਰ, ਨਵੇਂ ਸਿਰੋਂ ਇੰਸ਼ੋਰੈਂਸ, ਪੋਲਿਊਸ਼ਨ ਤੇ ਡਾਕੂਮੈਂਟੇਸ਼ਨ 10 ਮਿੰਟ ਦੇ ਉੱਪਰ ਹੀ ਸਾਡੀ ਆਪਦੀ ਸ਼ਾਪ ਦੇ ਉੱਪਰੋਂ ਤੁਹਾਨੂੰ ਤਿਆਰ ਕਰਾ ਕੇ ਦਿੱਤੇ ਜਾਣਗੇ। ਨਾਮ ਕਰਾਉਣ ਤੱਕ ਐਕਸੀਡੈਂਟ, ਮੀਟਰ ਬੈਕ, ਕੋਈ ਸਮਾਨ ਬਦਲਿਆ ਹੋਵੇ, ਹਰ ਇੱਕ ਚੀਜ਼ ਦੀ ਤੁਹਾਨੂੰ ਰਿਟਨ ਗਾਰੰਟੀ ਦਿੱਤੀ ਜਾਊ। ਸਟੈਂਡਰਡ ਤੋਂ ਲੈ ਕੇ, ਕਲਾਸਿਕ ਤੋਂ ਲੈ ਕੇ ਹੰਟਰ, ਥੰਡਰਬਰਡ, ਪੁੱਠੇ ਪਾਸੇ ਵਾਲਾ, ਸਿੱਧੇ ਪਾਸੇ ਵਾਲਾ, ਹਰ ਇੱਕ ਚੀਜ਼ ਸਾਡੇ ਕੋਲੇ ਅਵੇਲੇਬਲ ਹੈ ਜੀ। ਜਦੋਂ ਮਰਜ਼ੀ ਤੁਸੀਂ ਸਵੇਰੇ 9 ਵਜੇ ਤੋਂ ਰਾਤ ਦੇ 8 ਵਜੇ ਤੱਕ ਸਾਨੂੰ ਫੋਨ ਕਾਲ, ਸਕਰੀਨ ਦੇ ਉੱਪਰ ਚੱਲਦੇ ਨੰਬਰ ਤੋਂ ਕਾਲ ਕਰਕੇ ਜਦੋਂ ਮਰਜ਼ੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੁਹਾਡੇ ਵਾਸਤੇ ਅਸੀਂ ਇੱਕ ਨਵੇਂ ਸਾਲ ਤੱਕ ਦਾ ਆਫਰ ਲੈ ਕੇ ਹਾਜ਼ਰ ਹਾਂ ਜੀ, ਵੀ ਜੋ ਵੀ ਬੰਦਾ ਸਾਡੇ ਨਾਲ ਜੁੜੂਗਾ ਜਾਂ ਜੁੜਿਆ ਸਾਡਾ ਰਿਲੇਸ਼ਨ ਬਣਦਾ ਉਹਦੇ ਨਾਲ, ਉਹਦੇ ਵਾਸਤੇ ਟਰਾਂਸਫਰ, ਇੰਸ਼ੋਰੈਂਸ, ਟੈਂਕੀ ਫੁੱਲ, 5000 ਰੁਪਇਆ ਲੈਸ, ਹਰ ਬਾਈਕ ਦੇ ਉੱਪਰ 5000 ਰੁਪਇਆ ਲੈਸ, ਟੈਂਕੀ ਪੂਰੀ ਭਰਾ ਕੇ ਨਾਮ ਕਰਵਾ ਕੇ, ਬੀਮਾ ਨਵੇਂ ਸਿਰੋਂ ਕਰਵਾ ਕੇ। ਜੋ ਵੀ ਰੇਟ ਕੋਡ ਹੋਊਗਾ ਕਿਸੇ ਬਾਈਕ ਦਾ, ਸਾਡੇ ਕੋਲੇ ਜਿਵੇਂ ਕਹਿ ਦਈਏ ਲੱਖ ਰੁਪਏ ਤੋਂ ਮੋਟਰਸਾਈਕਲ ਸਟਾਰਟ ਹੈ ਜੀ। ਥੰਡਰਬਰਡ 2013 ਮਾਡਲ, ਓਰੀਜਨਲ 10,000 ਚੱਲਿਆ, ਤੋਂ ਲੈ ਕੇ 2.5 ਲੱਖ ਤੋਂ 3 ਲੱਖ ਤੱਕ ਦੀ ਰੇਂਜ ਦੇ ਮੋਟਰਸਾਈਕਲ ਅਵੇਲੇਬਲ ਨੇ ਜੀ। ਜਿਵੇਂ ਕਹਿ ਦਈਏ ਆਪਾਂ 17 ਮਾਡਲ ਕਾਰਬੋਰੇਟਰ ਵਾਲਾ, 18 ਮਾਡਲ, 19 ਮਾਡਲ ਸੈਂਸਰ ਵਾਲੇ, 22 ਮਾਡਲ, 23 ਮਾਡਲ ਕਲਾਸਿਕ, ਜਿਸ ਤਰ੍ਹਾਂ ਦਾ ਵੀ ਮੇਰੇ ਵੀਰ ਭਰਾ ਨੂੰ ਮੋਟਰਸਾਈਕਲ ਚਾਹੀਦਾ, ਮਟਿਓਰ, ਹੰਟਰ 500 ਸੀਸੀ, ਫਿਲਹਾਲ ਸਾਰੇ ਮੋਟਰਸਾਈਕਲ ਨਵੇਂ ਸਾਲ ਤੱਕ ਹਾਜ਼ਰ ਨੇ ਤੇ ਭਰਾਵਾਂ ਵਾਸਤੇ 5000 ਰੁਪਇਆ ਲੈਸ ਤੇ ਟੈਂਕੀ ਭਰਾ ਕੇ, ਤੇ ਹਰ ਵਾਰ ਦਾ ਜਿਹੜਾ ਆਫਰ ਆ ਉਹ ਚੱਲਦਾ ਹੀ ਰਹਿੰਦਾ ਜੀ, ਨਾਮ ਤੇ ਬੀਮਾ ਵਿੱਚ ਕਰਾ ਕੇ ਦਿੱਤਾ ਜਾਊ। ਬਾਕੀ ਤੁਹਾਨੂੰ ਅਸੀਂ ਕਲੋਜ਼ ਤੋਂ ਮੋਟਰਸਾਈਕਲਾਂ ਦੇ ਦਰਸ਼ਨ ਕਰਵਾਉਣੇ ਆ ਇੱਕ ਵਾਰ। ਪਹਿਲ ਦੇ ਆਧਾਰ ਤੇ ਮੋਟਰਸਾਈਕਲਾਂ ਦੇ ਐਕਸੀਡੈਂਟ ਦੀ, ਮੀਟਰ ਬੈਕ ਦੀ, ਸਮਾਨ ਚੇਂਜ ਦੀ ਤੇ ਡਾਕੂਮੈਂਟੇਸ਼ਨ ਦੀ ਤੁਹਾਨੂੰ ਰਿਟਨ ਗਾਰੰਟੀ ਹੋਊਗੀ ਵੀ ਕੋਈ ਚੀਜ਼ ਪੇਂਟ ਹੋਈ ਹੋਵੇ, ਐਕਸੀਡੈਂਟ ਹੋਵੇ, ਸਮਾਨ ਚੇਂਜ ਹੋਵੇ ਜਾਂ ਮੀਟਰ ਟੈਂਪਰਡ ਹੋਵੇ, ਤਾਂ ਮੋਟਰਸਾਈਕਲ ਜਿੰਨੇ ਦੀ ਡੀਲ ਆ ਓਨੇ ਦੇ ਵਿੱਚ ਹੀ ਵਾਪਸ ਲਿੱਤਾ ਜਾਊ। ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਵੀ ਭਰਾਵਾਂ ਨੂੰ ਡਾਟਲੈਸ ਪੀਸ ਦਿੱਤੇ ਜਾਣ। ਜਿਵੇਂ ਕਿ ਮੋਟਰਸਾਈਕਲ ਥੰਡਰਬਰਡ ਟੋਟਲੀ ਓਰੀਜਨਲ ਦੇ ਵਿੱਚ, ਜਿਨ੍ਹਾਂ ਨੂੰ ਕਹਿ ਦਈਏ ਟਾਇਰਾਂ ਤੋਂ ਲੈ ਕੇ ਹਰ ਇੱਕ ਚੀਜ਼ ਮੋਟਰਸਾਈਕਲ ਦੇ ਨਾਲ ਦੀ ਹੈ ਜੀ। 10,000 kilometre original with company record ਚੱਲਿਆ ਹੋਇਆ, ਟੋਟਲੀ ਓਰੀਜਨਲ, ਲੱਖ ਰੁਪਏ ਦੀ ਰੇਂਜ ਦੇ ਵਿੱਚ। ਉਦੋਂ ਬਾਅਦ ਤੁਹਾਡੇ ਵਾਸਤੇ ਸਟੈਂਡਰਡ 2017 ਮਾਡਲ, ਜਿਹਨੂੰ ਆਪਾਂ ਕਾਰਬੋਰੇਟਰ ਵਾਲਾ ਮਾਡਲ ਕਹਿ ਦਿੰਦੇ ਆ, 2019 ਚ ਇਹ ਵਹੀਕਲ ਬੰਦ ਹੋ ਗਿਆ ਸੀ ਜੀ। ਇਹ ਵੀ ਆਪਣੇ ਕੋਲੇ ਅਵੇਲੇਬਲ ਹੈ ਜੀ। ਕਾਰਬੋਰੇਟਰ ਵਾਲਾ classic 350 CC self with kick start, ਇਹ ਵੀ ਅਵੇਲੇਬਲ ਹੈ ਜੀ। 2020 ਮਾਡਲ 1.5 ਲੱਖ ਰੁਪਏ ਦੀ ਰੇਂਜ ਦੇ ਵਿੱਚ ਕਲਾਸਿਕ, ਇਹ ਵੀ ਆਪਣੇ ਕੋਲ ਹਾਜ਼ਰ ਹੈ ਜੀ। 1,65,000 ਰੁਪਏ ਦੀ ਰੇਂਜ ਦੇ ਵਿੱਚ ਮਟਿਓਰ 350, ਇਹ ਵੀ ਹਾਜ਼ਰ ਹੈ ਜੀ। ਤੇ ਬਹੁਤ ਵਧੀਆ ਚੀਜ਼ ਜਿਹਨੂੰ 500 ਸੀਸੀ ਦੇ ਨਾਲ ਜਾਣਿਆ ਜਾਂਦਾ ਜੀ, ਸੈਂਸਰ ਵਾਲਾ 2018 model, 2018 model fully modified, all original ਦੇ ਵਿੱਚ ਸਾਰੇ ਤਕਰੀਬਨ ਮਾਡਲ, ਜਿਹਨੂੰ ਕਹਿ ਦਈਏ ਆਪਾਂ ਰੈੱਡ ਬਲੱਡ ਕਲਾਸਿਕ, ਵੀ ਰੂਹ ਨੂੰ ਖੁਸ਼ ਕਰ ਦੇਣ ਵਾਲਾ ਮੋਟਰਸਾਈਕਲ, ਇਹ ਵੀ ਅਵੇਲੇਬਲ ਹੈ ਜੀ। 2018 model classic gun metal grey ਦੇ ਵਿੱਚ, ਸਾਰੇ ਮੋਟਰਸਾਈਕਲ ਬਹੁਤ ਘੱਟ ਚੱਲੇ ਵੇ। 2022 ਮਾਡਲ, ਸਿਰਫ 2200 ਕਿਲੋਮੀਟਰ ਚੱਲਿਆ ਹੋਇਆ, ਇਹ ਵੀ ਤੁਹਾਨੂੰ ਸਰਾਂ ਮੋਟਰ ਫਰੀਦਕੋਟ ਦੇ ਉੱਪਰ ਅਵੇਲੇਬਲ ਮਿਲੂਗਾ ਜੀ। 2023 ਮਾਡਲ ਕਿੱਕ ਵਾਲਾ, ਜੋ 23 ਦੇ ਵਿੱਚ ਹੀ ਬੰਦ ਹੋ ਗਏ ਸੀਗੇ, ਪੁਰਾਣੀ ਜਨਰੇਸ਼ਨ ਇੰਜਨ ਦੇ ਵਿੱਚ, ਸਿਰਫ 6300 ਚੱਲਿਆ, ਇਹ ਵੀ ਮੋਟਰਸਾਈਕਲ ਸਰਾਂ ਮੋਟਰ ਫਰੀਦਕੋਟ ਤੇ ਅਵੇਲੇਬਲ ਮਿਲੂਗਾ ਜੀ। ਇਸ ਤੋਂ ਬਾਅਦ ਪੁੱਠੇ ਪਾਸੇ ਗੇਅਰਾਂ ਵਾਲੇ, ਸਿੱਧੇ ਪਾਸੇ ਗੇਅਰਾਂ ਵਾਲੇ, ਹੰਟਰ, ਹਰ ਇੱਕ ਵੈਰਾਈਟੀ ਆਪਣੇ ਕੋਲੇ ਤੁਹਾਨੂੰ ਆਫਰ ਦੇ ਵਿੱਚ ਮਿਲੇਗੀ ਜੀ।